ਨਮਸਕਾਰ ਸਤਿ ਸ੍ਰੀ ਅਕਾਲ ਆਦਾਬ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਰਾਧਾ ਪਟਾਰਾ ਤੇ ਪੁਲਿਸ ਲਾਈਨ ਰੋਡ ਤੇ ਫਾਟਕ ਨੇੜੇ ਪਲਾਟ ਵਿੱਚੋਂ 39 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤ ਵਿੱਚ ਲਾਸ਼ ਬਰਾਮਦ ਹੋਈ ਹੈ ਫਿਲਹਾਲ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ ਘਟਨਾ ਦੀ ਸੂਚਨਾ ਮਿਲਦ ਹੀ ਪੁਲਿਸ ਪਾਰਟੀ ਡੀਐਸਪੀ ਸੰਜੀਵ ਕੁਮਾਰ ਮੌਕੇ ਤੇ ਪੁੱਜੇ ਅਤੇ ਉਹਨਾਂ ਵੱਲੋਂ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮ੍ਰਿਤਕ ਵਰਿੰਦਰਪਾਲ ਸਿੰਘ ਦੀ ਪਤਨੀ ਮਮਤਾ ਨੇ ਦੱਸਿਆ ਕਿ ਉਹਨਾਂ ਦਾ ਪਤੀ ਕੱਲ ਦਾ ਘਰੋਂ ਗਿਆ ਸੀ ਪਰ ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ ਅੱਜ ਅਚਾਨਕ ਪਤਾ ਲੱਗਿਆ ਕਿ ਉਸ ਦੀ ਲਾਸ਼ ਇੱਥੇ ਪਈ ਹੈ ਹਾਲਾਂਕਿ ਉਹਨਾਂ ਵੱਲੋਂ ਕਤਲ ਦਾ ਖਦਸ਼ਾ ਜਤਾਇਆ ਗਿਆ ਹੈ। ਬੋਲੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਮਮਤਾ ਬਾਜੀ ਮੇਰਾ ਹਸਬੰਦ ਦਾ ਨਾਮ ਵਰਿੰਦਰਪਾਲ ਸਿੰਘ ਹੀ। ਹਾਂਜੀ ਬਾਜੀ ਕੱਲ ਘਰੋਂ ਗਏ ਸੀਰੇ ਨੋਵੇ ਨਾ ਧੋ ਕੇ ਚਾਹ ਪੀ ਕੇ ਕਹਿੰਦੇ ਮੈਂ ਕੁਸੀਵਾਲਾ ਹਸਪਤਾਲ ਚਲੇ ਆ ਗੋਲੀ ਲੈਣ ਜਾਂਦੇ ਹੀ ਨਸ਼ਾ ਛਡਾਉਣ ਵਾਲੀ ਮੁੜ ਕੇ ਸਵੇਰ ਦੇ ਘੇ ਘਰੋਂ ਆਏ ਨਹੀਂ ਬੱਚਿਆਂ ਦਾ ਜਨਮ ਦੇ ਨਹੀਂ ਇਹ ਸਭ ਡੀਕਤੇ ਰੇ ਸਾਰਾ ਦਿਨ ਇੱਕ ਦੋ ਜਾਣੇ ਹੁੰਦੇ ਹੀ ਘਰ ਪਾਏ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਇਹ ਕਹਿੰਦੇ ਇੱਕ ਮੁੰਡਾ ਨੂੰ ਧਮਕਿਆ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ ਮੈਂ ਤੈਨੂੰ ਜਾਨੋਂ ਮਾਰ ਦੇਣਾ ਪਰ ਸਾਨੂੰ ਨੂੰ ਹੁਣ ਭਾਰੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ ਕਿਸੇ ਦਾ ਨਾਮ ਹੀ ਲਾ ਸਕਦੇ ਕੀ ਕੰਮ ਕਰਦੇ ਸੀ ਜਿਹਦਾ ਤੁਸੀਂ ਦੇਖਿਆ ਕੀ ਉਹਨਾਂ ਨੇ ਕਿੱਦਾਂ ਦੇ ਹਲਾਕ ਕਰੋ ਭਾਈ ਜਦੋਂ ਗਏ ਬਿਲਕੁਲ ਸਹੀ ਗਏ ਹੁਣ ਤਾਂ ਫੈਕਟਰੀ ਵੀ ਲੱਗੇ ਹੀ ਕਿਤੇ ਕੰਮ ਤੇ ਕੀ ਕੰਮ ਹਾਂਜੀ ਕਦੋਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਪੇਪਰ ਦਾ ਕੰਮ ਕਰਦਾ 10 ਕਿ ਦਿਨ ਹੀ ਹੋਇਆ ਹਾਲੇ ਫੈਕਟਰੀ ਤੇ ਜਾਂਦਾ ਕਿੱਦਾਂ ਮੌਤ ਹੋਈ ਪਤਾ ਨਹੀਂ ਲੱਗਾ ਭਾਈਆ ਹੁਣ ਸੇਰੇ ਹਾਂਜੀ ਸੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ লাশ ਪਈ ਆ ਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਕੀ ਹਾਲਤ ਚ লাশ ਤੁਸੀਂ ਵੇਖੀ ਆ ਪਈ ਦੀ ਕਿਸ ਹਾਲਤ ਚ লাশ ਸਰੀਰ ਤੇ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ ਚ ਖੂਨ ਨਿਕਲ ਰਿਹਾ ਹੀ ਪਤਾ ਨਹੀਂ ਉਹਨਾਂ ਰੱਬ ਜਾਣੇ ਕਿਸ ਤਰ੍ਹਾਂ ਕੇ ਨੇ ਮਾਰਿਆ ਕੀ ਨਹੀਂ ਰਾਤ ਕਾਰਾਈ ਸੀ ਨਹੀਂ ਰਾਤ ਨਹੀਂ ਘਰ ਆਏ ਪਰਿਵਾਰ ਚ ਕੌਣ ਫੋਨ ਆਇਆ ਮੈਂ ਆ ਇਕੱਲੀ ਮੇਰੇ ਦੋ ਬੱਚੇ ਬੇਟੀ ਤੇ ਬੇਟਾ ਤੇ ਆਪਾਂ ਚਾਰੋ ਹੀ ਬਸ ਮੰਮੀ ਡੈਡੀ ਡੈਥ ਹੋ ਗਈ ਬਿਲਕੁਲ ਕਿੰਨੀ ਉਮਰ ਹੈ ਤੁਹਾਡੀ 36 ਸਾਲ ਮੈਂ ਕੀ ਕਹਿਣਾ ਚਾਹੋਗੇ ਇਸ ਦਾ ਮਤਲਬ ਮੈਂ ਇਹ ਚਾਹਨੀ ਕਿ ਨਾ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਬਸ ਇਹ ਮੈਂ ਜਦ ਯਾਰ ਦੋਸਤ ਕਿਤਾਂ ਦੇ ਨਾਲ ਦੇ ਭਾਜੀ ਮੈਂ ਹੁਣ ਬਾਹਰ ਪਤਾ ਨਹੀਂ ਕਿੰਦਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਤਾਂ ਜਾਣਦੀ ਨਹੀਂ ਤਾਂ ਨਸ਼ਾ ਸ਼ਡਾਉ ਕੇਂਦਰ 'ਚ ਵੀ ਰਹੇ ਨੇ ਹਾਂਜੀ ਕਿੰਨੇ ਦਿਨ ਰਹੇ ਨੇ 3 ਮਹੀਨੇ ਉੱਥੇ ਵੀ ਰਹੇ ਨਸ਼ਾ ਸ਼ਡਾਉ ਕੇਂਦਰ 'ਚ ਤੇ ਉਸ ਤੋਂ ਬਾਅਦ ਫਿਰ ਕਮ ਤੇ ਲੱਗੇ ਸੀ ਹਾਂਜੀ ਕਿਹਦੇ ਹਸ਼ਕਤੇ ਆ ਪ੍ਰੇਮਨਗਰ ਜੀ ਪਹਿਲੇ ਹੀ ਪੁਲਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ ਉੱਥੋਂ ਮਕਾਨ ਵੇਚ ਕੇ ਪ੍ਰੇਮਨਗਰ ਆਏ 2.5-3 ਮਹੀਨੇ ਹੋਏ ਇੱਧਰ ਆਏ ਮ੍ਰਿਤਕ ਵਿਰਿੰਦਪਾਲ ਸਿੰਘ ਦੇ ਦੋ ਬੱਚੇ ਹਨ ਜਿਨ੍ਹਾਂ ਵਿੱਚੋਂ 18 ਸਾਲ ਦੀ ਬੇਟੀ ਅਤੇ 10 ਸਾਲ ਦਾ ਬੇਟਾ ਹੈ ਉਦੋਂ ਡੀਐਸਪੀ ਸੰਦੀਪ ਕੁਮਾਰ ਨੇ ਕਿਹਾ ਕਿ ਉਹ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਨ ਤੇ ਜਾਂਚ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕਸਾਈਡ ਪੈਂਦੀ ਹੈ ਨਿਊ ਮਾਡਲ ਟਾਊਨ ਦੀ ਬੈਕਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ ਡੌਗਸ ਕਾਰਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਆ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਦੇ ਆ ਗਏ ਨੇ ਦੱਸਦੇ ਭਈ ਕੱਲ ਕਰੂੰ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਕੀ ਲੱਗਦਾ ਸਰ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨੂੰ 2-4 10-12 ਘੰਟੇ ਹੋ ਜਾਂਦੇ ਫੋਰਥਿੰਗ ਹੋ ਜਾਂਦੀ ਹੈ ਤੋ ਨੱਕ ਬੰਗੂ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਸ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ ਪੰਜਾਬੀ ਜਾਗਰਣ